ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਦੋ ਵਹਿੜਾਂ ਦਿਖਾਵਾਂਗੇ, ਇੱਕ ਗੱਭਣ ਤੇ ਇੱਕ ਤਾਜੀ ਸੂਈ ਵੀ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸਿਓ ਆਪਣਾ
ਸਤਿ ਸ਼੍ਰੀ ਅਕਾਲ ਜੀ। ਨਾਮ ਵੀਰੇ ਹਰਪ੍ਰੀਤ ਸਿੰਘ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਵੀਰੇ ਅਠੱਤਰ ਅੱਠ ਸੌ ਨੱਬੇ ਸਤਾਨਵੇਂ ਤਿੰਨ ਸੌ ਪੰਜ,
ਅਠੱਤਰ ਅੱਠ ਸੌ ਨੱਬੇ ਸਤਾਨਵੇਂ ਤਿੰਨ ਸੌ ਪੰਜ।
ਸਤਾਨਵੇਂ ਤਿੰਨ ਸੌ ਪੰਜ।
ਪਹਿਲਾ ਨੰਬਰ ਆਪਾਂ ਜਿਹੜੀ ਤਾਜੀ ਵਹਿੜ ਸੂਈ ਦੇਖੀ ਜਾਂਦੇ, ਕਦੋਂ ਕੁ ਸੂਈ ਹੈ?
ਇਹ ਵੀਰੇ ਜਰਸੀ ਨਸਲ ਦੀ ਬੈੜ ਆ ਤੇ ਮਗਰ ਵੀ ਜਰਸੀ ਜਰਸੀ ਦਾ ਬੱਚਾ ਬੱਸੀ ਆ।
ਠੀਕ ਹੈ, ਵਾਈਟ ਕਲਰ 'ਚ ਵੱਛੀ ਆ ਗਈ ਹੈ ਨਾ?
ਹਾਂ, ਬੈਠ ਕੇ ਬੱਸੀ ਬਹੁਤ ਸੋਹਣੀ ਆ ਵੀਰੇ, ਗੋਲਡਨ ਕਲਰ 'ਚ, ਸਾਫ ਸੁਥਰੀ ਆ, ਨਾੜੂਆ ਨਾਲ ਆ ਵੀਰੇ।
ਠੀਕ ਹੈ, ਨਾੜੂਆ ਨਾਲ ਆ,
ਤੀਜੇ ਦਿਨ ਅੱਜ ਸੂਈ ਨੂੰ ਜੇਰ ਵਗੈਰਾ ਸਭ ਕੁਝ ਓਕੇ ਆ।
ਜੇਰ
ਗਿਆਰਾਂ ਤੋਂ ਬਾਰਾਂ ਕਿਲੋ ਦੇ ਥੱਲੇ ਬੋਲਾ ਹਾਜ਼ਰ।
ਸਾਢੇ ਪੰਜ ਟਾਈਮ ਦਾ ਨੈਟ ਹਾਜ਼ਰ ਆ।
ਹਾਂ, ਨੈਟ ਹਾਜ਼ਰ ਆ ਵੀਰੇ। ਥੋੜੀ ਜਿਹੀ ਭਲਾ ਜਾਂ ਬੱਸੀ ਚੋਣ ਚਵਾ ਇੱਕ ਨੰਬਰ ਵੀਰੇ, ਧਾਰਾ ਮਾਰ ਕੇ ਵੀ ਸਭ ਕੁਝ ਦਿਖਾਵਾਂਗੇ।
ਚੋਣ ਚਵਾ ਇੱਕ ਨੰਬਰ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਧਾਰਾਂ ਆਪਾਂ ਮਾਰ ਕੇ ਦਿਖਾਉਣੇ ਆ ਇਹਦੀਆਂ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਨਿਆਣਾ ਪਾਉਣ ਦੀ ਵੀਰੇ ਕੋਈ ਜ਼ਰੂਰਤ ਹੀ ਨਹੀਂ ਜਮਾ ਇਹਨੂੰ।
ਕੋਈ ਲੋੜ ਨਹੀਂ ਵੀਰੇ, ਜਮਾ ਰੂੰ ਵਰਗੀ ਬੱਸੀ ਆ, ਸਾਫ ਸੁਥਰੀ ਆ, ਕੋਈ ਭੂਰ ਠਰਲਾ ਨਹੀਂ ਹੈਗਾ।
ਠੀਕ ਹੈ, ਠੀਕ ਹੈ, ਮੋਟੀ ਚਵਾਈ ਦੀ ਹੈ ਹਨਾ ਜਮਾ।
ਹਾਂ ਹਾਂ,
ਠੀਕ ਹੈ, ਚੋਣ ਵਗੈਰਾ ਦੇਖੋ ਸੋਹਣਾ ਤੇ ਦੁੱਧ ਦਸ ਲੀਟਰ ਹਾਜ਼ਰ ਹਨਾ।
ਜਮਾ ਸਾਫ ਸੁਥਰੀ ਆ। ਗਿਆਰਾਂ ਤੋਂ ਬਾਰਾਂ ਕਿਲੋ ਬੋਲਾ ਹਾਜ਼ਰ, ਬਜਾਏ ਦਸ ਮੰਨ ਕੋਈ ਠੰਡੀ ਸੀ ਦਾ ਕੋਈ ਚੱਕਰ ਨਹੀਂ ਹੈ, ਸਾਫ ਸੁਥਰੀ, ਕੱਲਾ ਕੱਲਾ ਥਾਣਾ।
ਰੇਟ ਕੀ ਰਹਿਣਾ ਇਹਦਾ?
ਰੇਟ ਵੀਰੇ ਫੋਨ ਤੇ ਕਰਾਂ, ਭਾਅ ਬਿਲਕੁਲ ਜਾਇਜ਼।
ਦੁੱਧ ਅੰਦਾਜ਼ਾ ਲਾ ਕੇ ਚੱਲੇ ਕਿੰਨੇ ਮੰਨ ਕੇ ਲੈ?
ਦੁੱਧ ਬਾਈ ਪੰਦਰਾਂ ਸੋਲਾਂ ਕਿਲੋ ਦੁੱਧ ਬੱਸੀ ਦੇ ਦੂਗੇ, ਮੈਂ ਕਹਿਣ ਜਾਂ ਵੀਹ ਕਿਲੋ ਘਾਲਾ, ਉਹ ਗੱਲ ਦਾ ਕੋਈ ਫਾਇਦਾ ਨਹੀਂ।
ਤੋਰੀ ਵਾਰ ਨੂੰ ਪੰਦਰਾਂ ਕਿਲੋ ਦੁੱਧ ਮੰਨ ਕੇ ਲੈ ਲਓ, ਚੌਦਾਂ ਤੇ ਚੱਲੂਗੀ। ਗਿਆਰਾਂ ਲੀਟਰ ਹਾਜ਼ਰ ਆ, ਜੇਰ ਧਾਰ ਤੇ ਭਾਰ ਕੱਪਾ ਸਭ ਕੁਛ ਓਕੇ ਆ, ਸੂਈ ਸਵਾਈ ਆ, ਸਾਰਾ ਪਰਦਾ ਫਾਸ ਆ। ਪਿੱਛੇ ਆ ਗਈ ਵਾਈਟ ਕਲਰ ਦੇ ਵਿੱਚ ਜਰਸੀ ਕੈਟਾਗਰੀ ਦੇ ਵਿੱਚ ਬੱਛੀ, ਨਾੜੂਆ ਨਾਲ ਆ ਜਮਾ।
ਬੱਸੀ ਬਹੁਤ ਪਿਆਰੀ ਆ ਬਾਈ,
ਠੀਕ ਹੈ,
ਫੁੱਲ ਹਾਈਟ ਦੇ ਵਿੱਚ ਆ, ਫੁੱਲ ਆ ਵੀਰੇ ਸਾਈਜ਼, ਕੋਈ ਛੋਟੀ ਜਰਸੀ ਨਹੀਂ ਹੈਗੀ, ਵਧੀਆ ਪੰਜਾਬ ਦੀ ਇੱਥੇ ਆਪਣੇ ਕੋਈ ਪੰਜਾਬ ਲੈਤਾ ਹੋਇਆ ਇਹਦਾ ਆ।
ਠੀਕ ਹੈ, ਸਾਈਜ਼ ਵਗੈਰਾ ਪੂਰਾ ਫੁੱਲ ਖੁੱਲੇ। ਠੀਕ ਹੈ,
ਬੱਚੇ ਵੀ ਲੈ ਮਾਰ ਕੇ ਮਾਂ ਜੀ ਕੋਲੇ ਦੀ ਕਿੱਥੇ ਮਰਜ਼ੀ ਖੜਾ ਕੋਈ ਐ ਚੱਕਰ ਨਹੀਂ, ਇੱਥੇ ਖੜੀ ਕੋਈ ਸੀੜੀ ਐ ਨਹੀਂ ਹੈ ਕੋਈ ਜਾਂ ਜਵਾਕ ਬੈਠੀ ਦੋ ਸਾਲ ਦਾ।
ਠੀਕ ਹੈ, ਠੀਕ ਹੈ। ਕਹਿੰਦਾ ਭਾਵ ਵੀ ਠੰਡੀ ਹੈ, ਜਰਸੀ ਐਚ ਐਫ ਚੋਂ ਪੈਦਾ ਹੋਈ ਵੀ ਹੈ ਹਨਾ ਇਹ।
ਹਾਂ, ਇੱਥੇ ਆਪਣੇ ਪੇਟੋਂ ਪੈਦਾ ਹੋਈ ਹੋਈ ਬਾਈ।
ਠੀਕ ਹੈ, ਸੋ ਮੰਨ ਕੇ ਚਲੋ ਮਗਰ ਉਹਨੇ ਜਰਸੀ ਦਾ ਬੱਚੀ ਪਾਤੀ ਤੇ ਚੱਲੂ ਮੰਨ ਕੇ ਚਲੋ ਕ੍ਰਾਸ ਬਣ ਜਾ ਹਨਾ, ਪਰ ਦੁੱਧ ਨੂੰ ਨਜ਼ਾਰੇ ਦੇ ਦੇਣਗੇ ਜਮਾਂ।
ਹਾਂ ਵੀਰੇ ਹਾਂ, ਦੁੱਧ ਨੂੰ ਵਧੀਆ ਬਾਈ।
ਠੀਕ ਹੈ, ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਬਿਲਕੁਲ ਚੀਜ਼ ਦੇ ਅਕੋਰਡਿੰਗ ਵਾਜਬ ਹੋਊਗਾ। ਕੱਦ ਬਹੁਤ ਜ਼ਿਆਦਾ ਆ, ਕੋਈ ਵੀਰ ਇਹ ਨਾ ਮੰਨੇ ਵੀ ਛੋਟੀ ਲਿੱਸੀ ਹੈ ਕਿਸੇ ਪਾਸਿਓਂ, ਤੇ ਲੇਵੇ ਵਾਲੇ ਪਾਸਿਓਂ ਓਕੇ ਆ ਜਮਾਂ। ਸੋ ਥਣ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ। ਤੇ ਅੱਗੇ ਦੂਜੇ ਨੰਬਰ ਤੇ ਆਪਾਂ ਐਚ ਐਫ ਦੇਖੀਏ ਨੇ ਗੱਭਣ। ਇਹ ਬਾਈ ਜੀ ਸੂਆ ਕਿਹੜਾ ਸੂੰਦੀ ਪਈ ਆ?
ਤੇ ਬਾਈ ਦੂਜਾ ਸੂਆ ਸੂੰਦੀ ਆ, ਸੂਣ ਨੂੰ ਬਾਈ ਨੰਦੋ ਜਵਾਨ ਆ, ਛੇ ਪੰਜ ਪੰਜ ਸੱਤ ਦਿਨ ਸੂੰਦੇ ਰਹਿੰਦੇ, ਸਾਫ ਸੁਥਰੀ ਆ, ਸੋਹਣਾ ਚੰਗਾ ਥਣ ਵਾ।
ਠੀਕ ਹੈ, ਦੰਦੋਂ ਜਵਾਨ ਹੋਊ ਨਾ। ਦੁੱਧ ਦਾ ਆਪਾਂ ਐਸਟੀਮੇਟ ਲਾ ਕੇ ਚੱਲੀਏ ਕਿੱਥੇ ਕੁ ਚੱਲ ਜੂਏ
ਦੁੱਧ ਬਾਈ ਭਲੂਣ ਦਾ ਬਾਈ ਤੇਈ ਕਿਲੋ ਦਿੱਤਾ ਹੋਇਆ, ਬਾਕੀ ਮਾਲਕ ਦੀ ਸੇਵਾ। ਠੰਡ ਰੁੱਤ ਦੇ ਹਿਸਾਬ ਨਾਲ ਦੁੱਧ ਦੁਬਾਰੇ ਆਪਾਂ ਪੱਚੀ ਕਿਲੋ ਦੁੱਧ ਕਹਿ ਕੇ ਦੇ ਦੇ, ਬਾਕੀ ਵਾਲੇ ਦੀ ਸੇਵਾ ਦੇ ਤਿਆਰ।
ਵੀ ਮੂਹਰੇ ਮੌਸਮ ਕਿੰਨੇ ਦਿਨ ਕੱਢਦੀ ਅੱਜ ਇਹ?
ਇਹ ਦਸ ਤੋਂ ਬਾਰਾਂ ਦਿਨ ਬਾਕੀ ਨੇ ਬਾਈ।
ਦਸ ਦਿਨ ਬਾਕੀ ਆ ਤੇ ਜਮਾ ਮੰਨ ਕੇ ਚੱਲੋ ਵੀ ਸਰਦੀ ਸਰਦੀ ਨਜ਼ਾਰੇ ਲਿਆ ਦੇਣੇ ਨੇ ਜਮਾ।
ਨਿਆਰੇ ਲਿਆ ਦੇਣਾ। ਬਰੀਡ ਦੇ ਵਿੱਚ ਦੇਖਣਾ ਵੀਰੇ, ਫੇਸ ਕੁਆਲਿਟੀ ਦਿਖਾ ਦਿੰਦੇ ਬੱਚੀ ਦੀ, ਸਾਫ ਸੁਥਰੀ, ਠੰਡੀ ਸੀੜੀ ਵੀ ਫੁੱਲ ਆ।
ਠੀਕ ਹੈ, ਸੋ ਜਿੱਦੇ ਨੂੰ ਦੁੱਧ ਤੇ ਇਹਨੇ ਬੱਚੀ ਨੇ ਚੱਲਣਾ, ਮੰਨ ਕੇ ਚੱਲੋ ਵੀ ਉਹਦੇ ਨੂੰ ਸਤੰਬਰ ਦਾ ਐਂਡ ਹੋ ਜਾਣਾ ਹਨਾ।
ਹਾਂ,
ਅਕਤੂਬਰ ਦੇ ਵਿੱਚ ਸਟਾਰਟਿੰਗ 'ਚ ਠੰਡ ਹੋ ਜਾਂਦੀ ਹੈ ਚੌਦਾਂ ਪੰਦਰਾਂ ਸਤੰਬਰ ਤੋਂ ਬਾਅਦ।
ਕੋਈ ਬਰੀਡ ਦੇ ਵਿੱਚੋਂ ਮਾੜੀ ਜਿਹੀ ਫੇਸ ਕੁਆਲਿਟੀ ਦਿਖਾ ਦੇ ਬੱਚੀ ਦੀ, ਭਲੂਣ ਕਹਿ ਕੇ ਵੇਚ ਲਾ।
ਠੀਕ ਹੈ, ਦੂਜਾ ਸੂਆ ਜੈਨੂਅਨ, ਇੱਕੀ ਬਾਈ ਲੀਟਰ ਤੋਂ ਭਾਰ ਵਾਲੀ। ਤੇ ਬਾਕੀ ਮੇਨ ਚੀਜ਼ ਇੱਕ ਆਪਾਂ ਹੋਰ ਦੇਖੀਏ, ਇਹਦੇ ਵਿੱਚ ਪਤਲੀ ਸਕਿਨ ਦੇ ਵਿੱਚ ਆ,
ਜਮਾ ਚਮੜੀ ਆ ਬਈ, ਕੋਈ ਮੋਟਾ ਮੋਟਾਪਾ ਨਹੀਂ ਹੈਗਾ ਬੱਸੀ ਨੂੰ।
ਠੀਕ ਹੈ,
ਦੁੱਧ ਵਾਲਾ ਪੀਸ ਜਿਵੇਂ ਆਪਾਂ ਕਹੀਏ, ਦੁੱਧ ਬਰੀਡ ਇੱਕ ਨੰਬਰ ਥਾਣਾ, ਚਾਹੇ ਹੱਥੀਂ ਚੋਲਾ ਚਾਹੇ ਮਸ਼ੀਨ ਨਾਲ ਥਣ ਚੋਲਾ ਤੂੰ।
ਠੀਕ ਹੈ। ਥੱਲੇ ਮਿਲਕ ਵੀ ਦੇਖੋ ਮੇ ਗੋਡ, ਪੂਰੀ ਸਾਫ ਸੁਥਰੀ ਹਨਾ। ਸੋ ਬੱਚੀ ਦੀ ਸਕਿਨ ਦੇਖੋ ਜਮਾ, ਆਹ ਦੇਖੋ ਕਿਆ ਬਾਤ ਆ, ਠੰਡੀ ਪੂਰੀ, ਮੰਨ ਕੇ ਚੱਲੋ ਵੀ ਚਮੜੀ ਦੇ ਵਿੱਚ ਘਰੂਟ ਭਰੇ ਜਾਂਦੇ ਆ ਇਹਦੇ, ਕੋਈ ਇਹ ਨਹੀਂ ਕਰ ਵੀ ਚਾਰ ਪਾ ਕੇ ਮੋਟੀ ਕਰੀ ਵੀ ਹੈ। ਬੈੜ ਜਿੰਨੀ ਵੀ ਮੰਨ ਕੇ ਚੱਲੋ ਨਰਮ ਚਮੜੀ ਦੀ ਹੋਊਗੀ, ਕੁੱਖ ਦਿਖਾਉਂਦੀ ਹੋਊਗੀ, ਉਹ ਬੈੜ ਮੰਨ ਕੇ ਚਲੋ ਚੰਗੀ ਮੰਨੀ ਜਾਂਦੀ ਆ। ਪਸਲੀਆਂ ਦਿਖਾਈ ਦਿੰਦੀਆਂ, ਜਿਵੇਂ ਜੱਜ ਕਰਦੇ ਨੇ ਪਸਲੀਆਂ ਦਿੰਦੀਆਂ, ਹੁਣ ਜਿੰਨੀ ਜਿਹੜੀ ਬੈੜ ਦੇ ਪਸਲੀਆਂ ਦਿੰਦੀਆਂ।
ਠੰਡੀ ਸੀ ਯਾਰ, ਚਾਹੇ ਐ ਥੱਲੇ ਬੈਠੀ ਆ, ਕੋਈ ਚੱਕਰ ਹੀ ਨਹੀਂ ਲੈ, ਇਹ ਕੋਈ ਠੰਡੀ ਕੀ ਹੋਊਗੀ।
ਠੀਕ ਹੈ, ਥਣ ਥੁਣ ਚਾਰੇ ਓਕੇ ਜਮਾ ਹਨਾ, ਮਾੜੀ ਚਮੜੀ ਤੇ ਭਰੀ ਘਰੂਟ ਭਰਿਆ ਜਾਂਦਾ।
ਜਮਾ ਓਕੇ ਵੀਰੇ, ਚਾਹੇ ਬੰਦਾ ਮਸ਼ੀਨੀ ਚੋਲੇ ਜਾਂ ਹੱਥੀਂ ਚੋਲੇ। ਲਓ ਜੀ ਲਓ,
ਸੋ ਆਹ ਦੇਖੋ ਜਮਾ, ਜਿੱਥੇ ਮਰਜ਼ੀ ਭਰ ਲਾ ਹਨਾ।
ਜਿੱਥੇ ਮਰਜ਼ੀ ਲੈ।
ਇਹਦਾ ਰੇਟ,
ਇਹ ਰੇਟ ਫੋਨ ਦੇ ਨਾਲ ਭਾਅ ਵੀਰੇ ਬਿਲਕੁਲ ਜਾਇਜ਼ ਹੋਊ ਆਪਣਾ।
ਨੰਬਰ ਬੋਲ ਜੀ ਆਪਣਾ।
ਨੰਬਰ ਅਠੱਤਰ ਅੱਠ ਸੌ ਨੱਬੇ ਸਤਾਨਵੇਂ ਤਿੰਨ ਸੌ ਪੰਜ, ਜ਼ਿਲ੍ਹਾ ਬਰਨਾਲਾ।
ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ।